ਨਮਸਕਾਰ ਦੋਸਤੋ, Dainik Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਕਿ ਇਸ ਵੇਲੇ Dinanagar ਦੇ ਨਾਲ ਲੱਗਦੇ ਪਿੰਡ ਧਮਰਾਈ ਦੇ ਵਿੱਚ ਖੜੇ ਹਾਂ। ਦੱਸ ਦਈਏ ਕਿ ਇੱਥੇ ਇੱਕ ਪੁਲ ਪੈਂਦਾ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਹੀ ਇਹ ਅੰਗਰੇਜ਼ਾਂ ਵੱਲੋਂ ਪੁਲ ਬਣਾਇਆ ਗਿਆ ਸੀ, ਉਹੀ ਇਸ ਵੇਲੇ ਚੱਲਦਾ ਪਿਆ। ਉਹਨੂੰ ਦੇਖਦੇ ਹੋਏ ਸਰਕਾਰਾਂ ਨੇ ਦੇਖਿਆ ਕਿ ਹਾਲਾਤ ਦੇ ਖਸਤਾ ਹੋ ਗਏ, ਚਲਦੇ ਹੀ ਉਹਦੇ ਨਾਲ ਨਵਾਂ ਪੁਲ ਦੀ ਵੀ ਨਿਰਮਾਣ ਕੀਤਾ ਗਿਆ ਸੀ। ਨਵਾਂ ਪੁਲ ਕਿਹਦਾ ਤਿਆਰ ਕਰ ਦਿੱਤਾ ਗਿਆ ਸੀ। ਤਿਆਰ ਹੋਣ ਤੋਂ ਬਾਅਦ ਲੋਕਾਂ ਦੇ ਹਵਾਲੇ ਵੀ ਕਰ ਦਿੱਤਾ ਗਿਆ ਸੀ, ਲੇਕਿਨ ਉਹ ਕਿਹੜਾ ਦੋ ਤੋਂ ਢਾਈ ਮਹੀਨੇ ਪੁਲ ਚੱਲਿਆ, ਉਹਦੇ ਬਾਅਦ ਚ ਉਹ ਪੁਲ ਦੇ ਹਾਲਾਤ ਖਸਤਾ ਹੋ ਗਏ। ਉਹ ਪੁਲ ਕਿਹੜਾ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਉਹ ਪੁਲ ਬਹਿ ਗਿਆ ਸੀ, ਜਿਹਦੇ ਚਲਦੇ ਫਿਰ ਹੀ ਪੁਰਾਣੇ ਪੁਲ ਨੂੰ ਰੁੱਖ ਕੀਤਾ ਗਿਆ ਔਰ ਪੁਰਾਣਾ ਪੁਲ ਹੀ ਕਿਹੜਾ ਚੱਲਦਾ ਪਿਆ। ਅਗਰ ਪੁਰਾਣੇ ਪੁਲ ਦੀ ਗੱਲ ਕਰੀਏ ਤੇ ਪਿਛਲੇ ਲੰਬੇ ਸਮੇਂ ਤੋਂ ਉਹ ਖਸਤਾ ਹਾਲਾਤ ਦੇ ਵਿੱਚ ਹੈ। ਉੱਥੇ ਹੀ ਗੱਲ ਕੀਤੀ ਹੈ ਬਰਸਾਤਾਂ ਦੀ, ਤੇ ਪਹਾੜਾਂ ਵਿੱਚ ਬਰਸਾਤਾਂ ਹੋਣ ਦੇ ਕਾਰਨ ਕਾਫੀ ਜਗ੍ਹਾ ਦੇ ਉੱਤੇ ਜਿਹੜਾ ਨੁਕਸਾਨ ਹੋ ਰਿਹਾ। ਉੱਥੇ ਹੀ ਲੋਕਾਂ ਨੇ ਦੱਸਿਆ ਕਿ ਇਹ ਪੁਲ ਦੇ ਹਾਲਾਤ ਵੀ ਕਾਫੀ ਖਸਤਾ ਹੈ। ਜਿਸ ਵੇਲੇ ਵੀ ਅਸੀਂ ਜਾਂਦੇ ਹਾਂ ਤੇ ਸਾਨੂੰ ਡਰ ਲੱਗਿਆ ਰਹਿੰਦਾ ਹੈ ਕਿ ਕਿਸੇ ਸਾਡੇ ਵੇਲੇ ਹਾਦਸਾ ਨਹੀਂ ਵਾਪਰ ਜੇ, ਕਿਉਂਕਿ ਕਾਫੀ ਲੋਕਾਂ ਦਾ ਆਣਾ ਜਾਣਾ ਵੀ ਹੈ ਔਰ ਸਕੂਲੀ ਬੱਚਿਆਂ ਦਾ ਵੀ ਆਣਾ ਜਾਣਾ, ਜਿਹਦੇ ਕਰਕੇ ਲੋਕੀ ਇੱਕ ਜਾਨ ਜੋਖਿਮ ਦੇ ਵਿੱਚ ਦਾ- ਪਾ ਕੇ ਤੇ ਇਹ ਪੁਲ ਤੋਂ ਆਰ ਪਾਰ ਹੁੰਦੇ ਆ। ਦੱਸ ਦਈਏ ਕਿ ਇੱਥੇ ਭਾਰੀ ਵਾਹਨ ਵੀ ਲੰਘਦੇ ਆ ਤੇ ਕਿਸੇ ਵੇਲੇ ਵੀ ਇਹ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਆ। ਲੇਕਿਨ ਸਰਕਾਰਾਂ ਵੱਲੋਂ ਪੁਲ ਤੇ ਬਣਾ ਦਿੱਤਾ ਗਿਆ ਸੀ, ਕਿਆ ਇੰਜੀਨੀਅਰ ਲਗਾਏ ਗਏ ਸੀ, ਕਿਆ ਪ੍ਰਸ਼ਾਸਨ ਅਧਿਕਾਰੀ ਲਗਾਏ ਗਏ ਸੀ, ਜਿਹੜਾ ਦੋ ਮਹੀਨੇ ਦੇ ਵਿੱਚ ਹੀ ਪੁਲ ਦੇ ਹਾਲਾਤ ਖਸਰਾ ਹੋਵੇ? ਇਹ ਪ੍ਰਸ਼ਾਸਨ ਤੇ ਵਿਪਰੀਤ ਚਿੰਨ੍ਹ ਲੱਗਦਾ ਹੈ ਕਿ ਕਿਉਂਕਿ ਸਰਕਾਰਾਂ ਵੱਲੋਂ ਦਾਅਵੇ ਹੋਰ ਵਾਅਦੇ ਕੀਤੇ ਜਾਂਦੇ ਆ ਕਿ ਦਾਅਵੇ ਹੋਰ ਵਾਅਦੇ ਕੀਤੇ ਜਾਂਦੇ ਪਏ ਆ ਕਿ ਇਹ ਸਰ- ਲੋਕਾਂ ਨੂੰ, ਪਿੰਡਾਂ ਨੂੰ ਸੁੱਖ ਦੇਣ ਲਈ ਨਵੇਂ ਉਪਰਾਲੇ ਕੀਤੇ ਜਾ ਰਹੇ, ਨਵੇਂ ਪੁਲ ਦਿੱਤੇ ਜਾ ਰਹੇ, ਲੇਕਿਨ ਇੱਥੇ ਜਿਹੜਾ ਪੁਲ ਬਣਾਇਆ ਗਿਆ ਉਹ ਪੁਲ ਤੇ ਕਿ ਦੋ ਤੋਂ ਢਾਈ ਮਹੀਨੇ ਚੱਲਿਆ, ਕਿੱਦਾਂ ਦਾ ਪੁਲ ਹੋਏਗਾ, ਕਿੱਦਾਂ ਦੇ ਹਾਲਾਤ ਹੋਣਗੇ? ਲੇਕਿਨ ਅਗਰ ਅਭੀ ਨਵੀਂ ਕੋਈ ਹੋ ਜਾਂਦੀ ਹੈ ਨਵੇਂ ਪੁਲ ਦੇ ਉੱਤੇ ਤੇ ਕੌਣ ਜ਼ਿੰਮੇਵਾਰ ਸੀ? ਕਿਉਂਕਿ ਸਰਕਾਰਾਂ ਕਹਿੰਦੀ ਹੈ ਕਿ ਅਸੀਂ ਇੱਕ ਨੰਬਰ ਵਧੀਆ ਤੋਂ ਵਧੀਆ ਪੁਲ ਦੇ ਰਹੇ ਹਾਂ, ਜੰਮੂ ਨੈਸ਼ਨਲ ਹਾਈਵੇ ਪੁਲ ਦੇ ਰਹੇ ਹਾਂ, ਕਾਫੀ ਪੁਲ ਬਣਾਏ ਜਾ ਰਹੇ, ਲੇਕਿਨ ਇੱਦਾਂ ਦੇ ਪੁਲ ਬਣਾਉਣਗੇ ਤੇ ਲੋਕੀ ਕਿਸ ਪਾਸੇ ਜਾਣਗੇ? ਅੱਜ ਵੀ ਲੋਕੀ ਮੌਤ ਦੇ ਮੂੰਹ ਦੇ ਵਿੱਚ ਜਾ ਕੇ ਤੇ ਉਸ ਰੋਡ ਨੂੰ ਆਰ ਪਾਰ ਕਰ ਰਹੇ ਆ। ਆਓ ਲੋਕਾਂ ਨਾਲ ਗੱਲਬਾਤ ਕਰਨੇ ਆ, ਜਾਣਨ ਦੀ ਕੋਸ਼ਿਸ਼ ਕਰਨੇ ਆ ਕੀ ਮਾਮਲਾ ਤੇ ਕੀ ਕਹਿਣਾ ਲੋਕਾਂ ਦਾ।
ਹਾਂ, ਮੇਰਾ ਪਿੰਡ ਖੁੰਡਿਆਲ ਵਾਲਾ। ਆਪਾਂ ਕਾਫੀ ਟਾਈਮ ਤੋਂ ਇਹ ਰਸਤੇ ਤੋਂ ਆ ਜਾ ਰਹੇ ਆ, ਪਰ ਇਹ ਨਹੀਂ ਸਮਝ ਆਇਆ ਜਿਹੜੇ ਪੁਰਾਣੇ ਪੁਰਾਣੇ ਹੁੰਦੇ ਆ, ਕਹਿੰਦੇ ਓਲਡ is gold. ਵਾਕਈ ਉਹ ਜਿਹੜਾ ਇੱਕ ਸਿੰਗਲ ਆ, ਉਹ ਵਿੱਚੋਂ ਹੀ ਟੁੱਟ ਗਿਆ ਦਾ। ਇਹ ਵੀ ਵਿਚਾਰਾ ਮਰਨ ਵਾਲਾ ਹੀ ਆ ਲਗਭਗ, ਪਰ ਜਿਹੜਾ ਨਵਾਂ ਬਣਾਇਆ ਤੇ ਕੁੱਖੋਂ ਹੀ ਮਰ ਗਿਆ, ਪਤਾ ਨਹੀਂ ਕਿਉਂ। ਇਹ ਚਾਹੀਦਾ ਸਰਕਾਰ ਨੂੰ ਕਿ ਕੀ ਹੋ ਗਿਆ, ਕਿੱਦਾਂ ਦਾ ਹੋ ਗਿਆ। ਦੇਖੋ ਯਾਰ ਮਾੜਾ ਜਿਹਾ। ਤੇ ਜੇ ਆਪਾਂ ਬਾਈ ਚਾਂਸ ਇਹ ਤੇ ਚਲੋ ਰਾਤੀ ਦਿਨੇ ਦਿਨੇ ਨਿਕਲ ਜਾਂਦੇ ਆ, ਜੇ ਰਾਤੀ ਵੇਲੇ ਨਿਕਲੀਏ ਨਾ ਨਾ ਕਰਦੇ ਕੋਈ ਏਦਾਂ ਕੋਈ ਅੱਗੋਂ ਦੀ ਆ ਜਾਏ, ਕੋਈ ਬੱਚਾ ਆ ਜਾਏ, ਕੋਈ ਆ ਜਾਏ ਤੇ ਸਕਦਮ ਮੋੜ ਕੱਟਣਾ ਪੈਣਾ ਤੇ ਵਿੱਚ ਚੱਲ ਜਾਣਾ ਸਿੱਧਾ, ਵਿੱਚ ਡਿੱਗ ਸਕਦਾ ਬੰਦਾ, ਇਨਸਾਨ ਕੋਈ ਵੀ ਆ ਡਿੱਗ ਸਕਦੇ ਆ।
ਅੱਛਾ।
ਠੀਕ ਹੈ ਜੀ, ਇਹ ਚੀਜ਼ ਦਾ ਰੱਖੋ ਥੋੜਾ ਧਿਆਨ ਹੈ।
ਤੇ ਯਾਰ ਕਿੱਦਾਂ ਆਣਾ ਜਾਣਾ ਫਿਰ, ਕਿੱਦਾਂ ਜਾਣ ਜੋਗੇ ਕਿੱਦਾਂ?
ਆਪਾਂ ਤੇ ਗੱਡੀ ਨਹੀਂ ਲੈ ਕੇ ਆਂਦੇ ਇੱਧਰੋਂ, ਆਪਾਂ ਬਾਹਰੋਂ ਬਾਹਰ ਜਾਂਦੇ ਹਾਂ। ਉੱਧਰ ਤੁਹਾਨੂੰ ਪਤਾ ਹੈ ਸ਼ਨੀ ਟੋਲੇ ਦਾ ਰਸਤਾ, ਉਹ ਸਾਰਾ ਟੁੱਟੇ ਦਾ ਆ, ਪਰ ਰਿਸਕ ਤੇ ਲੈਣਾ ਪੈਂਦਾ। ਗੱਡੀ ਵੀ ਮਰਦੀ ਹੱਡੀਆਂ, ਪੈਂਚਰ ਹੁੰਦੇ ਆ ਕਈ ਵਾਰੀ।
ਇੱਕ ਮਿੰਟ, ਕੀ ਮੰਗ ਕਰਦੇ ਹੋ?
ਮੰਗ ਆਈ ਕਿ ਪੁੱਲ ਬਣ ਜੇ ਵਧੀਆ ਜਿਹਾ, ਹੋਰ ਕੀ ਚਾਹੀਦਾ ਨੂੰ।
ਸਰ, ਅਸੀਂ ਤੇ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਪੁਲ ਜਿਹੜਾ ਵਾ, ਨਵਾਂ ਪੁਲ ਜਿਹੜਾ ਬਣਿਆ, ਉਹ ਚਾਲੂ ਹੋਣਾ ਚਾਹੀਦਾ ਵਾ। ਪੁਰਾਣੇ ਪੁਲ ਤੇ ਲੋਡ ਜ਼ਿਆਦਾ ਹੈਗਾ ਵਾ। ਕਮ ਸੇ ਕਮ ਰੋਜ਼ ਦੇ ਡੰਪਰ ਭਰੇ ਦੇ ਬਜਰੀ ਦੇ ਇੱਥੋਂ ਲੰਘਦੇ ਹੈਗੇ ਆ, ਕਮ ਸੇ ਕਮ ਵੀ ਦੋ ਹਜ਼ਾਰ ਤਿੰਨ ਹਜ਼ਾਰ ਡੈਂਪਰ ਲੰਘਦਾ ਵਾ। ਆਉਣ ਜਾਣ ਦਾ ਬਹੁਤ ਪ੍ਰੋਬਲਮ ਹੈਗੀ ਹੈ। ਕਈ ਇੱਥੇ ਐਕਸੀਡੈਂਟ ਵੀ ਹੋ ਚੁੱਕੇ ਨੇ ਔਰ ਡੈ- ਡੈਂਪਰ ਜਿਹੜੇ ਪਰਲੇ ਪਾਸੇ ਨਹਿਰ ਦੇ ਵੀ ਪੈ ਚੁੱਕੇ ਨੇ।
ਪੁਲ
ਹਾਲੇ ਵੀ ਇਹ ਕੋਈ ਮਤਲਬ ਕੰਮ ਇਹਦੇ ਨਹੀਂ ਜੋਰਾਂ ਤੇ ਚੱਲ ਰਿਹਾ।
ਸਰ, ਪੁਲ ਚਾਲੂ ਵੀ ਕੀਤਾ ਗਿਆ ਸੀ, ਫਿਰ ਕਿਉਂ ਬੰਦ ਕੀਤਾ ਗਿਆ?
ਇਹ ਜੀ ਜਦੋਂ ਇਹਦੇ ਤੇ ਲੋਡ ਪੈਂਦਾ ਹੈ, ਭਾਰੀ ਗੱਡੀ ਲੰਘਦੀ ਹੈ, ਦਬ ਜਾਂਦਾ ਜੀ ਪੁਲ। ਅੰਸ਼ ਥੱਲੇ ਤੇ ਕੋਈ ਸਪੋਰਟ ਨਹੀਂ ਹੈਗੀ ਆ, ਮਟੀਰੀਅਲ ਹਲਕਾ ਹੈਗਾ ਵਾ, ਸਰੀਆ ਵੀ ਪਿਆ ਨਹੀਂ।
ਸਪੋਰਟ ਹੈ ਨਹੀਂ।
ਫਿਰ ਸਰਕਾਰ ਡਰਦੀ ਹੈ ਕਿ ਗੱਡੀ ਦੇ ਵਿੱਚ ਵੜ ਜੇ ਨਹਿਰ ਦੇ ਵਿੱਚ।
ਹਾਂ, ਸਰਕਾਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਪੱਕੇ ਪੁਲ ਬਣਾਏ ਜਾ ਰਹੇ, ਵਧੀਆ ਪੁਲ ਬਣਾਏ, ਲੱਗ- ਲੱਗਦਾ ਕੋਈ ਇਦਾਂ ਹੋਇਆ ਤੇ
ਕੁਛ ਨਹੀਂ ਹੈ ਜੀ ਇਹਦੇ ਵਿੱਚ। ਉਹਦੇ ਤੇ ਫੱਟਾ ਖੜਾ ਕਰ ਦਿੱਤਾ ਤਾਂ ਗੱਡੀ ਜਦੋਂ, ਇਸ ਕਰਕੇ ਇਹਨੂੰ ਨਵੇਂ ਪੁਲ ਨੂੰ ਕਿਉਂ ਬੰਦ ਕੀਤਾ?
ਉਹ ਦੇਖੋ ਉੱਧਰ ਘੁਮਾ ਲਓ, ਦੇਖ ਲਓ ਟਰੱਕ ਕਿੱਦਾਂ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਵੀ ਚੰਗਾ ਪੁਲ ਬਣਨਾ ਚਾਹੀਦਾ ਵਾ ਜਿਹੜਾ ਚੱਲ- ਚੱਲੇ। ਪੁਰਾਣੇ ਪੁਲ ਦਾ ਪਹਿਲੇ ਇਹ ਬੰਦ ਕਰ ਦਿੱਤਾ ਜੀ, ਹੁਣ ਇਹ ਫਿਰ ਚਾਲੂ ਕਰ ਦਿੱਤਾ ਹੈਗਾ ਵਾ।
ਲੱਗਦਾ ਵੀ ਪੁਰਾਣੇ ਪੁਲ ਤੇ ਕੋਈ ਹਾਦਸਾ ਹੋ ਸਕਦਾ?
ਬਿਲਕੁਲ ਜੀ, ਕਦੀ ਵੀ ਕੋਈ ਡੈਂਪਰ ਪਰ ਦੇਖੋ ਜੀ, ਤੇ ਤੁਹਾਡੇ ਸਾਹਮਣੇ ਲੋਡ ਭਰਿਆ ਡੈਂਪਰ ਆ ਰਿਹਾ।
ਕਹਿਣਾ ਤਾਂ ਭਾਈ ਇਹੀ ਆ ਵੀ ਪ੍ਰਸ਼ਾਸਨ ਦਾ ਇੱਧਰ ਕੋਈ ਖਿਆਲ ਨਹੀਂ ਆ ਵੀ ਪੁਲ ਬੰਦਾ ਕਦੋਂ ਹੈ, ਬੰਦ ਕਦੋਂ ਹੋ ਜਾਂਦਾ ਦਾ ਕੋਈ ਪਤਾ ਨਹੀਂ। ਮਹੀਨੇ ਜਿਹਨਾਂ ਨੇ ਥੋੜੇ ਮਹੀਨਾ ਕੁ ਪਹਿਲਾਂ ਹੀ ਚਲਾਇਆ ਸੀ, ਉਹ ਵੀ ਅੱਧੇ ਘੰਟੇ ਲਈ ਪੁਲ ਚਲਾਇਆ, ਬਾਅਦ 'ਚ ਬੰਦ ਕਰਤਾ ਉਹਨਾਂ ਨੇ। ਇੱਥੇ ਕੋਈ ਲਿਖ ਕੇ ਲਾ ਦੇਣ ਵੀ ਇੱਧਰੋਂ ਗੱਡੀਆਂ ਡਿੱਗ ਜਾਂਦੀਆਂ ਜਾਂ ਕੁਛ ਹੋ ਜਾਂਦਾ, ਵੀ ਪਿੱਛੇ ਲਿਖ ਕੇ ਲਾ ਦਿਓ ਤੁਸੀਂ ਵੀ ਵੱਡੀ ਗੱਡੀ ਨਾ ਲੰਘੇ, ਵੀ ਪਰਲੇ ਰੋਡ ਤੋਂ ਆ ਜਾਓ। ਇੱਥੋਂ ਡੇਲੀ ਦੂਜੇ ਕੁ ਦਿਨ ਬਾਅਦ ਗੱਡੀ ਕੋਈ ਨਾ ਕੋਈ ਡਿੱਗੀ ਦੀ ਹੁੰਦੀ ਹੈ। ਇੱਧਰ ਕੋਈ ਪ੍ਰਸ਼ਾਸਨ ਦਾ ਖਿਆਲ ਨਹੀਂ ਹੈ ਤੇ ਥੋੜਾ ਧਿਆਨ ਦੇਣਾ। ਜਿਹੜੇ ਭਾਰੀ ਵਹੀਕਲ ਲੰਘਦੇ ਇੱਥੋਂ ਪੁਲ ਦਾ, ਜੇ ਇਹ ਵੀ ਪੁਲ ਬੰਦ ਕਰਦਾ, ਜੇ ਇਹਦਾ ਵੀ ਨੁਕਸਾਨ ਹੋ ਜੇ ਤੇ ਆਉਣ ਜਾਣ ਨੂੰ ਦਿੱਕਤ ਹੋ ਜਾਣੀ ਹੈ, ਲਾਗੇ ਵਾਲੇ ਕਿੱਧਰੋਂ ਲੰਘਣਗੇ? ਥੋੜਾ ਇਹਦਾ ਖਿਆਲ ਰੱਖਿਆ ਜਾਏ ਵੀ ਪੁਲ ਚਾਲੂ ਕੀਤਾ ਜਾਏ, ਆ ਵੀ ਥੋੜਾ ਵਧੀਆ ਕਰਕੇ ਬਣਾਇਆ ਜਾਏ ਤੇ ਇਹਨੂੰ ਚਾਲੂ ਕੀਤਾ ਜਾਏ। ਇਹ ਵੀ ਬੰਦ ਹੋ ਗਿਆ ਤੇ ਸਾਡਾ ਨੁਕਸਾਨ ਹੋ ਜਾਣਾ ਸਾਰੇ ਲਾਗੇ ਸਾਗੇ ਪਿੰਡਾਂ ਦਾ। ਆ ਗੱਡੀਆਂ ਵਾਲਿਆਂ ਦਾ ਕੁਝ ਨਹੀਂ ਜਾਣਾ, ਵੱਡੀਆਂ ਵਾਲਿਆਂ ਜਾਂ ਦੂਜਿਆਂ ਦੇ ਜਿਹੜੇ ਮਾਲਕ ਆ ਜੋ ਵੀ ਆ, ਸਾਰੇ ਇੱਧਰ ਇਕੱਠੇ ਹੋ ਗਏ, ਸਰਕਾਰ ਨਾਲ ਗੱਲਬਾਤ ਕਰਨ, ਇੱਥੇ ਧਰਨਾ ਲਾਣ ਤੇ ਆਪਣੇ ਰਾਏ ਦੇਣ ਜੋ ਵੀ ਹੁੰਦਾ।
ਕੀ ਮੰਗ ਕਰਦੇ?
ਮੰਗ ਇਹੀ ਆ ਵੀ ਜਲਦੀ ਤੋਂ ਜਲਦੀ ਪੁਲ ਤਿਆਰ ਕੀਤਾ ਜਾਏ।
ਦੇਖੋ, ਇਹ ਪੁਲ ਨੂੰ ਕਿੰਨਾ ਚਿਰ ਹੋ ਗਿਆ, ਉਹ ਤਿੰਨ ਮਹੀਨੇ ਦੇ ਵਿੱਚ ਬਹਿ ਗਿਆ। ਇੱਥੋਂ ਦੇ ਬੱਚੇ ਜਿਹੜੇ ਛੋਟੇ ਛੋਟੇ ਸਕੂਲ ਦੇ ਜਾਂਦੇ ਆ, ਵੱਡੀ ਮੁਸ਼ਕਲ ਉਹ ਆ, ਗੱਡੀਆਂ ਲੋਡਿੰਗ ਆਉਣ ਡੀਆਂ ਨੇ, ਕੋਈ ਵੱਡਾ ਹਾਦਸਾ ਹੋ ਗਿਆ, ਛੋਟੇ ਛੋਟੇ ਬੱਚੇ ਆ ਰਹੇ ਆ, ਜੋਖਮ ਦੇ ਵਿੱਚ ਸਕੂਲ ਲੱਗੇ ਹੋਏ ਆ, ਤੁਹਾਨੂੰ ਪਤਾ ਹੀ ਆ। ਕੋਈ ਵੱਡੀ ਘਟਨਾ ਹੋ ਜਾਂਦੀ ਹੈ, ਪ੍ਰਸ਼ਾਸਨ ਕੱਲ ਨੂੰ ਕਹੇਗਾ ਵੀ ਸੂਚਿਤ ਨਹੀਂ ਹੈਗਾ। ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਹਦੇ ਵੱਲ ਖਿਆਲ ਕਰੇ। ਬਹੁਤ ਜ਼ਰੂਰੀ ਬਰਸਾਤ ਦੇ ਦਿਨ ਹੈ ਤੇ ਹੋਰ ਵੀ ਕਈ ਵੱਡੇ ਵਾਹਨ ਲੰਘਦੇ ਆ, ਤੁਹਾਨੂੰ ਪਤਾ ਲਗਾਤਾਰ ਇੱਥੋਂ ਹੋਰ ਕੋਈ ਮਾਰਗ ਵੀ ਹੈ ਨਹੀਂਗਾ। ਜੇ ਪਠਾਨਕੋਟ ਵੱਲ ਦੀ ਕੋਈ ਇੰਨਾ ਘੁੰਮ ਕੇ ਨਹੀਂ ਕੋਈ ਆਉਂਦਾ, ਇਹ ਸਿੱਧਾ ਮਾਰਗ ਆ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹਨੂੰ ਛੇਤੀ ਤੋਂ ਛੇਤੀ ਕੰਪਲੀਟ ਕੀਤਾ ਜਾਏ, ਉਹ ਪੁਲ ਹੈ ਜਿਹੜਾ ਉਹਨੂੰ ਚਾਲੂ ਕਰਨ, ਤਾਂ ਕਿ ਇੱਥੇ ਕੋਈ ਇਹੋ ਜਿਹੀ ਘਟਨਾ ਨਾ ਹੋਏ, ਦੁਖਦਾਈ ਘਟਨਾ, ਕਿਉਂਕਿ ਛੋਟੇ ਛੋਟੇ ਬੱਚਿਆਂ ਦੀ ਬਹੁਤ ਵੱਡੀ ਮੁਸ਼ਕਲ ਹੈ। ਸਕੂਲ ਨੂੰ ਜਿੰਨੇ ਬੱਚੇ ਜਾਂਦੇ ਆ, ਬਾਕੀ ਇਹ ਘੱਟੋ ਘੱਟ ਵੀਹ ਪਿੰਡਾਂ ਦਾ ਲਾਂਘਾ ਤੇ ਵੀਹ ਪਿੰਡਾਂ ਦੇ ਲਾਂਘੇ ਵਾਸਤੇ ਬਹੁਤ ਮੁਸ਼ਕਲ ਆ। ਪੁਲ ਹਿੱਲਦਾ, ਤੁਸੀਂ ਦੇਖਿਆ ਹੋਣਾ, ਇੱਕ ਗੱਡੀ ਰੁਕਦੀ ਹੈ ਇੱਕ ਪਾਸੋਂ, ਦੂਜੇ ਪਾਸੋਂ ਗੱਡੀਆਂ ਜਾਂਦੀਆਂ। ਇਹਦਾ ਮੈਂ ਖਸਤਾ ਹਾਲਤ ਹੈ ਕਿ ਮੌਕੇ ਵੀ ਇਹ ਪੁਲ ਹੈ ਜਿਹੜਾ ਕੁਛ ਹਾਦਸਾ ਹੋ ਸਕਦਾ, ਪ੍ਰਸ਼ਾਸਨ ਇਹਦੇ ਵੱਲ ਖਿਆਲ ਦੇ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ, ਪਿੰਡ ਰਸੂਲਪੁਰ ਹੈ ਜੀ।
ਕਿਹੜਾ ਪਿੰਡ ਹੈ? ਕੀ ਕਹਿਣਾ ਚਾਹੋਗੇ ਸਰ ਇਹ ਪੁਲ ਬਾਰੇ?
ਮੈਂ ਸਰ ਕਹਿਣਾ ਚਾਹੁੰਦਾ ਕਿ ਇਹ ਬਹੁਤ ਵੱਡਾ ਜਿਹੜਾ ਪੁਲ ਆ, ਮਤਲਬ ਬ- ਇਲਾਕਾ ਜਿਹੜਾ ਹੈ ਬਹੁਤ ਵੱਡਾ ਹੈ, ਅ- ਅੱਗੇ ਨੂੰ ਜਾ ਰਿਹਾ ਜਿਹੜਾ। ਇਹ ਪੁਲ ਦਾ ਤੇ ਬਹੁਤ ਮਾੜਾ ਹਾਲ ਹੈ। ਉਹ ਦੇਖੋ ਪਹਿਲੇ ਤੇ ਕੈਮਰਾ ਉੱਧਰ ਮਾਰ ਕੇ ਵੇਖੋ ਪਹਿਲੇ ਕੀ ਬਣ ਰਿਹਾ ਉੱਧਰ ਪੁਲ ਤੇ।
ਤੇ ਇਹ ਦੋ ਮਹੀਨੇ ਵੀ ਨਹੀਂ ਚੱਲਿਆ ਤੇ ਸਾਰਾ ਮਤਲਬ ਕਿ ਕੰਮ ਹੈ ਸਾਰਾ ਹਵਾ ਨਿਕਲ ਗਈ ਹੈ ਪੁਲ ਦੀ ਸਾਰੀ। ਤੇ ਹੁਣ ਤੁਸੀਂ ਆਪ ਹੀ ਜਾਣਿਓ, ਵੇਖੋ, ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਦੇ ਵੱਲ ਧਿਆਨ ਦਿੱਤਾ ਜਾਏ, ਜਿਹੜੀ ਆਉਣ ਜਾਣ ਵਿੱਚ ਲੋਕਾਂ ਨੂੰ ਦਿੱਕਤ ਹੋਣ ਡਈ ਆ, ਉਹਦੇ ਤੇ ਲੋਕਾਂ ਨੂੰ ਰਾਹਤ ਮਿਲੇ।
ਕਿਤੇ ਸਕੂਲੀ ਬੱਚਾ ਜਾਣਾ ਆਉਣਾ ਹੁੰਦਾ, ਕਿੱਦਾਂ ਦਾ ਹੁੰਦਾ?
ਬਹੁਤ ਮਾੜਾ ਹਾਲ ਆ ਜੀ ਇੱਥੇ। ਆਹ ਦੇਖੋ, ਆਹ ਪਿੱਛੇ ਆਹ ਜਿਹੜਾ ਆਪਣਾ ਜਿੱਥੋਂ ਆ ਲੋਕੀ ਚੜ ਰਹੇ ਨੇ ਤਾਂ ਨੂੰ, ਇਹਦਾ ਤੁਸੀਂ ਹਾਲ ਵੇਖੋ ਪਹਿਲੇ। ਹੁਣ ਤੇ ਚਲੋ ਬਾਰਿਸ਼ ਪੈ ਗਈ, ਠੀਕ ਹੈ, ਨਹੀਂ ਤੇ ਘੱਟੇ ਨਾਲ ਮੋਟਰਸਾਈਕਲ ਵਾਲੇ ਜਿਹੜੇ ਆ ਦੂਏ, ਉਹਨਾਂ ਦਾ ਤੇ ਬੁਰਾ ਹਾਲ ਆ, ਉੱਥੇ ਜਾਇਆ ਨਹੀਂ ਜਾਂਦਾ ਉਹਨਾਂ ਤੋਂ।
ਕੀ ਮੰਗ ਕਰਦੇ ਹੋ?
ਮੰਗ ਇਹ ਕਿ ਪ੍ਰਸ਼ਾਸਨ ਇਹਨੂੰ ਜਲਦ ਤੋਂ ਜਲਦ ਜਿਹੜਾ ਇਹਨੂੰ ਸਹੀ ਕਰੇ, ਜਿਹੜਾ ਵੀ ਇਹਦਾ ਕੰਮ ਹੈਗਾ ਉਹ ਕ- ਜਲਦ ਤੋਂ ਜਲਦ ਕੀਤਾ ਜਾਏ।
ਪੁਲ ਦੇ ਬਾਰੇ ਕਹਿੰਦੇ ਜੋ ਜੋ ਹਾਲਾਤ ਪੁਲ ਦੇ ਬਣੇ ਦੇ, ਅਸੀਂ ਜਦ ਤੋਂ ਦੇ ਐਕਸੀਡੈਂਟ ਹੁੰਦੇ, ਕਈ ਕੁਝ ਹੁੰਦਾ ਵਾ। ਤੇ ਰਾਤ ਨਹਿਰੇ ਡਿੱਪਿਆ, ਕਿਹਨੂੰ ਦੇਖਣਾ? ਰਾਤ ਦੇਖਿਆ, ਦਿਨ ਡਿੱਗਿਆ, ਕਿਹਨੂੰ ਦੇਖੂਗਾ ਵੀ ਕੌਣ ਡਿੱਗਿਆ ਇੱਥੇ? ਪਤਾ ਲੱਗਦਾ ਕੋਈ? ਸਰਕਾਰ ਚੁੱਕ ਕੇ ਅੱਖਾਂ ਮੀਟ ਕੇ ਬੈਠੀ ਦੀ ਹੈ। ਲੋਕਾਂ ਨੂੰ ਪਤਾ ਨਹੀਂ ਹੈ ਵੀ ਇਹ ਇਹ ਆਪਣੇ ਪੁਲ ਤੋਂ ਇਹਦੀ ਹੈਬਿਟਾਟ ਕੋ ਲੰਘਦੀ ਹੈ, ਪੁਲ ਦੀ ਕਿੰਨੀ ਮਿਲਿਆ ਹੈ। ਇਹ ਪੁਲ ਇਹ ਪੁਲ ਜਗ੍ਹਾ ਤੇ ਮੈਂ ਪੁਲ ਦੀ ਕੀ ਲੋੜ ਸੀ ਨਾ ਨਾ ਜਿਹੜਾ ਇਹ ਜਾਮ ਲੱਗਾ ਪਿਆ।
ਸਰ, ਨਵਾਂ ਪੁਲ ਵੀ ਕੁਝ ਦਿਨਾਂ ਲਈ ਚਾਲੂ ਕੀਤਾ ਗਿਆ ਸੀ, ਕਿਉਂ ਬੰਦ ਕੀਤਾ ਗਿਆ ਉਹ?
ਇਹ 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 ਠੇਕੇਦਾਰ ਜਾਣੇ ਜਾਂ ਮੈਨੇਜਮੈਂਟ ਜਾਣੇ ਕਿ ਮੈਂ ਕਿਉਂ ਬੰਦ ਕੀਤਾ ਇਹਨੇ। ਬੰਦ ਲੋਕਾਂ ਕੇ ਲੋਕ ਇੱਕ ਕਿਸੇ ਕਹਿਣ ਥੋੜਾ ਕੀਤਾ। ਹੁਣ ਮੈਨੇਜਮੈਂਟ ਮੈਨੇਜਮੈਂਟ ਜਾਣ ਸਕਦੀ ਹੈ, ਠੇਕੇਦਾਰ ਜਾਣ ਸਕਦਾ, ਜਾਂ ਬਣਾਉਣੇ ਜਾਣ ਸਕਦੇ, ਜਾਂ ਕਰਨ ਬੰਦ ਕਰਨੇ ਜਾਣਦੇ ਆ। ਇੱਕ ਦਿਨ ਤੇ ਇਹ ਸਾਰਾ ਇੱਕ ਮਹੀਨਾ ਚੱਲੇ, ਤਿੰਨ ਸਾਲ ਬੰਦ ਲੱਗ ਗਿਆ, ਇੱਕ ਮਹੀਨਾ ਇੱਕ ਦਿਨ ਦਾ ਇੱਕ ਮਹੀਨਾ ਪੁਲ ਨਹੀਂ ਚੱਲਿਆ ਇਹ।
ਇਹ ਕਿੰਨੇ ਕੁ ਪਿੰਡਾਂ ਨੂੰ ਰੋਡ ਜੋੜਦਾ?
ਇਹ ਇਹ ਅੱਜ ਕੱਲ ਤੇ ਜਲੰਧਰ ਵੀ, ਲੁਧਿਆਣਾ, ਦਿੱਲੀ ਦੇ ਵੀ ਜਾ ਰਿਹਾ, ਜੋੜਦਾ ਪੁਲ ਅਗਲਾ। ਮੀਰ ਸਾਹਿਬ ਨੂੰ ਬਾਈਪਾਸ ਹੈ, ਮੀਰ ਸਾਹਿਬ ਜਾ ਰਿਹਾ, ਮੀਰ ਸਾਹਿਬ ਦਿੱਲੀ ਜਲੰਧਰ ਚੱਲ ਜਾਓ, ਦਿੱਲੀ ਚੱਲ ਜਾਓ, ਆਲ ਇੰਡੀਆ 'ਚ ਜਾਂਦਾ ਰਸਤਾ ਬਣਿਆ ਪਿਆ ਹੈ।
ਪ੍ਰਸ਼ਾਸਨ ਵੱਲੋਂ ਦਾਅਵੇ ਔਰ ਵਾਅਦੇ ਕੀਤੇ ਜਾਂਦੇ ਆ ਕਿ ਪਿੰਡਾਂ ਨੂੰ ਉੱਚਾ ਕਰਨ ਲਈ ਪੁਲ ਬਣਾਏ ਜਾ ਰਹੇ, ਲੱਗਦਾ ਕਿ ਕੋਈ ਉੱਚਾ ਕੀਤਾ ਜਾ ਰਿਹਾ?
ਕੋਈ ਪ੍ਰਸ਼ਾਸਨ ਦੇ ਅਸੀਂ ਹੜਤਾਲਾਂ ਕਰਕੇ ਦੇਖਦੇ ਹਾਂ, ਮਿਲ ਕੇ ਦੇਖ ਆਏ ਹਾਂ, ਮੈਮੋਰੰਡਮ ਦੇ ਕੇ ਆਏ ਹਾਂ, ਕਿਸੇ ਨੇ ਕੁਝ ਨਹੀਂ ਕੀਤਾ। ਇੱਥੇ ਪਰਲੇ ਬੰਨੇ ਉਹ ਆਪਣੇ ਰੈਂਪ ਤੇ ਰੈਂਪ ਪਿਆ ਤਾ, ਭੈੜਾ ਰੈਂਪ ਬਣਿਆ ਦਾ, ਉਹ ਸਾਰੇ ਜਿਹੜੇ ਆ ਨਾ ਉਹ ਆਪਣੇ ਲੋਕੀ ਉਸੇ ਟਰੈਕਟਰ ਡੇ ਜਾਂਦੇ, ਕਈ ਕੁਛ ਹੁੰਦਾ ਉੱਥੇ। ਪਰ ਉਹ ਲੋਕਾਂ ਅਸੀਂ ਐਕਸ਼ਨ ਤੱਕ ਵੀ ਦੌੜ ਕੇ ਐਕਸ਼ਨ ਇੱਥੇ ਮੌਕੇ ਤੇ ਲਿਆ ਕੇ ਦੋ ਵਾਰ ਦਿਖਾਇਆ ਐਕਸ਼ਨ ਨੂੰ ਇੱਥੇ, ਪਰ ਐਕਸ਼ਨ ਨੇ ਕੋਈ ਗੱਲ ਨਹੀਂ ਸੁਣੀ।
ਕੀ ਕਹਿੰਦੇ ਹੋ?
ਇਹ ਸੈਂਟਰ ਸਰਕਾਰ ਦਾ ਮੈਂ ਕਹਿੰਦਾ ਇਹਨੂੰ ਇਹਨੂੰ ਪੁੱਛ ਲਿਓ ਵਿੱਚ ਮਤਾ ਲਿਆ ਜੀ।
ਦੇਖਣ ਨੂੰ ਮਿਲਦਾ ਪੁਲ ਦੇ ਆਸੇ ਪਾਸੇ ਗ੍ਰਿਲ ਵੀ ਟੁੱਟੀ ਹੈ, ਲੱਗਦਾ ਕੋਈ।
ਸਾਰੇ ਜਿਹੜੇ ਟੁੱਟੀ ਪਈ ਹੈ ਜੀ, ਸਾਰੀ ਟੁੱਟੀ, ਦੋਵੇਂ ਪਾਸੇ ਟੁੱਟੀ ਪਈ ਹੈ, ਦੋਵੇਂ ਟੁੱਟੀ ਪਈ ਹੈ।
ਕੀ ਕੀ ਮੰਗ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਬੱਚੇ ਦੇ ਬਿਹਤਰ ਹੋਣਾ ਚਾਹੀਦਾ, ਠੀਕ ਹੋਣਾ ਚਾਹੀਦਾ।
ਉਹ ਕੋਈ ਡੀਸੀ ਉਹ ਡੀਸੀ ਥੋੜੀ ਲੱਗੇ ਦੇ ਆ, ਡੀਸੀ ਥੋੜੀ ਲੱਗੇ ਦੇ ਆ।
ਗੱਡੀਆਂ ਇਕੱਠੇ ਮੰਨ ਜਾਣ ਭਾਰਤ ਸਰਕਾਰ
ਸਰ, ਕੀ ਕਹਿ ਮੰਗ ਕਰੋਗੇ ਸਰਕਾਰ ਅੱਗੇ?
ਸਰਕਾਰ ਨੇ ਸਾਰੇ ਪੁਲ ਦਾ ਹੱਲ ਕਰੇ, ਨਵਾਂ ਪੁਲ ਚਾਲੂ ਕਰੇ। ਇਹ ਇਹ ਪੁਲ ਦੀ ਇਹ ਆਪਣੇ ਮੂੰਹ ਦੇ ਟੁੱਟ ਗਿਆ, ਇਹ ਹੈਵੀ ਵਹੀਕਲ ਲੱਗਦਾ, ਪੁਲ ਦੇ ਟੋਏ ਪਏ ਤੁਹਾਡੇ ਸਾਹਮਣੇ ਹੀ ਹੈ, ਰੇਲਿੰਗ ਟੁੱਟੀ ਪਈ ਹੈ। ਕੌਣ ਬਚੂਗਾ? ਅਸੀਂ ਕਿ ਐਕਸੀਡੈਂਟ ਹੁੰਦਾ ਹੀ ਰਾਹ ਡਿੱਗਿਆ, ਕੀ ਪਤਾ ਕੌਣ ਡਿੱਗਿਆ, ਕੋਈ ਪਤਾ ਹੋਇਆ ਦੇਖਣ ਨੇ ਉਹ ਡਿੱਗਿਆ, ਕੋਈ ਨਹੀਂ ਡਿੱਗਿਆ।
ਦੇਖਦੇ ਰਹੋ Dainik Savera ਟੀਵੀ, ਮੈਂ ਨਿਤਿਨ ਟੱਡਾ Dinanagar ਤੋਂ।